ਆ ਸਵੇਰ ਦੇ ਜਿਹੜੇ ਅ, ਕਿਸਾਨ ਗਰੁੱਪ ਦੇ ਵਿੱਚ ਪੈ ਰਹੇ ਸੀਗੇ, ਕਈ ਥਾਈਂ ਬਹੁਤ ਜ਼ਿਆਦਾ ਇਹ ਹੋ ਰਿਹਾ ਕਿ ਮੀਡੀਆ ਕਰਮੀਆਂ ਲੰਘਣ ਵੀ ਨਹੀਂ ਦਿੱਤਾ ਜਾ ਰਿਹਾ। ਇੱਥੋਂ ਤੱਕ ਕਿ ਖਨੌਰੀ ਬਾਰਡਰ ਤੋਂ ਵੀ ਮੈਸੇਜ ਆਇਆ ਸੀ। ਆਹ ਆਏ ਬੈਠੇ ਨੇ, ਆਹ ਪਿੰਡ ਪਤਾ ਨਹੀਂ ਕਿਹੜਾ ਵਾ, ਬਨੂੜ ਦੇ ਕੋਲ।
ਤੇ ਮਾਜਰਾ ਵੀ ਆ ਪਿੰਡ।
ਤੇ ਕਿਹੜੀ ਜਥੇਬੰਦੀ ਕਿਹੜੀ ਆ? ਜਥੇਬੰਦੀ ਕਿਹੜੀ ਤੁਹਾਡੀ?
ਸਾਰੇ ਕਿਸਾਨਾਂ ਕੀ ਜਥੇਬੰਦੀ ਆ, ਸਾਰੇ ਕਿਸਾਨਾਂ ਗੱਲ ਆ ਬਾਈ, ਆਪਾਂ ਜਥੇਬੰਦੀ।
ਆਹ ਪੰਧੇਰ ਵਾਲਾ ਝੰਡਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ। ਤੇ ਆਹ ਬਾਈ ਜੀ, ਆਹ ਜਥੇਬੰਦੀ ਕਿਹੜੀ ਤੁਹਾਡੀ?
ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਬਾਈ ਮੈਂ।
ਚੜੂਨੀ ਵੱਲੋਂ?
ਹਾਂਜੀ ਹਾਂਜੀ।
ਤੇ ਇਹ ਜਥੇਬੰਦੀ ਚੜੂਨੀ ਦੇ ਨੇ, ਕਹਿੰਦੇ ਅਸੀਂ ਨਹੀਂ ਲੰਘਣ ਦੇਣਾ, ਜੋ ਮਰਜ਼ੀ ਕਰ ਲਓ। ਆਹ ਬਾਈ ਜੀ ਕਿਹੜਾ ਬਈ? ਵੀ ਚੜੂਨੀ ਦਾ ਹੀ?
ਹਾਂ।
ਠੀਕ ਹੈ।
ਅਸੀਂ ਬਾਈ ਸਾਰਾ
ਤੇ ਆਹ ਦੇਖੋ, ਇਹ ਪੰਧੇਰ ਦਾ ਝੰਡਾ ਵਾ। ਐਸਕੇਐਮ ਦੀ ਕਾਲ, ਐਸਕੇਐਮ ਨੇ ਕਿਹਾ ਵਾ ਨਾ, ਐਸਕੇਐਮ ਨੇ ਕਿਹਾ ਲੰਘਣ ਦੋ।
ਗੱਲ ਸੁਣ ਵੀਰ।
ਖਨੌਰੀ ਬਾਰਡਰ ਤੋਂ ਜਿੱਥੇ ਡੱਲੇਵਾਲ ਸਾਹਿਬ ਬੈਠੇ, ਉੱਥੋਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਤੁਹਾਨੂੰ ਦਿੱਕਤ ਆ ਸਾਰੀ।
ਅਸੀਂ ਵੀ ਸਵੇਰ ਦੇ
ਕੀ ਦਵਾ ਸਵੇਰ ਦੇ ਚਾਰ ਵਜੇ ਉੱਠੇ, ਦਸ ਮਿੰਟ ਲਾਉਣ ਦੇ, ਤੂੰ ਕਿਹੜਾ ਜਰਾ ਸਿਆਣਾ ਵਾ? ਕੋਈ ਨਹੀਂ, ਕੋਈ ਆ ਸਵੇਰ ਦੇ ਜਿਹੜੇ ਅ, ਕਿਸਾਨ ਗਰੁੱਪ ਦੇ ਵਿੱਚ ਪੈ ਰਹੇ ਸੀਗੇ, ਕਈ ਥਾਈਂ ਬਹੁਤ ਜ਼ਿਆਦਾ ਇਹ ਹੋ ਰਿਹਾ ਕਿ ਮੀਡੀਆ ਕਰਮੀਆਂ ਲੰਘਣ ਵੀ ਨਹੀਂ ਦਿੱਤਾ ਜਾ ਰਿਹਾ।
ਕੋਈ ਗੱਲ ਨਹੀਂ।
ਇੱਥੋਂ ਤੱਕ ਕਿ ਖਨੌਰੀ ਬਾਰਡਰ ਤੋਂ ਵੀ ਮੈਸੇਜ ਆਇਆ ਸੀ। ਆਹ ਆਏ ਬੈਠੇ ਨੇ, ਆਹ ਪਿੰਡ ਪਤਾ ਨਹੀਂ ਕਿਹੜਾ ਵਾ, ਬਨੂੜ ਦੇ ਕੋਲ।
ਤੇ ਮਾਜਰਾ ਵੀ ਆ ਪਿੰਡ।
ਤੇ ਕਿਹੜੀ ਜਥੇਬੰਦੀ ਕਿਹੜੀ ਆ? ਜਥੇਬੰਦੀ ਕਿਹੜੀ ਤੁਹਾਡੀ?
ਸਾਰੇ ਕਿਸਾਨਾਂ ਕੀ ਜਥੇਬੰਦੀ ਆ, ਸਾਰੇ ਕਿਸਾਨਾਂ ਗੱਲ ਆ ਬਾਈ, ਆਪਾਂ ਜਥੇਬੰਦੀ।
ਆਹ ਪੰਧੇਰ ਵਾਲਾ ਝੰਡਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ। ਤੇ ਆਹ ਬਾਈ ਜੀ, ਆਹ ਜਥੇਬੰਦੀ ਕਿਹੜੀ ਤੁਹਾਡੀ?
ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਬਾਈ ਮੈਂ।
ਚੜੂਨੀ ਵੱਲੋਂ?
ਹਾਂਜੀ ਹਾਂਜੀ।
ਤੇ ਇਹ ਜਥੇਬੰਦੀ ਚੜੂਨੀ ਦੇ ਨੇ, ਕਹਿੰਦੇ ਅਸੀਂ ਨਹੀਂ ਲੰਘਣ ਦੇਣਾ, ਜੋ ਮਰਜ਼ੀ ਕਰ ਲਓ। ਆਹ ਬਾਈ ਜੀ ਕਿਹੜਾ ਬਈ? ਵੀ ਚੜੂਨੀ ਦਾ ਹੀ?
ਹਾਂ।
ਠੀਕ ਹੈ।
ਅਸੀਂ ਬਾਈ ਸਾਰਾ
ਤੇ ਆਹ ਦੇਖੋ, ਇਹ ਪੰਧੇਰ ਦਾ ਝੰਡਾ ਵਾ। ਐਸਕੇਐਮ ਦੀ ਕਾਲ, ਐਸਕੇਐਮ ਨੇ ਕਿਹਾ ਵਾ ਨਾ, ਐਸਕੇਐਮ ਨੇ ਕਿਹਾ ਲੰਘਣ ਦੋ।
ਗੱਲ ਸੁਣ ਵੀਰ।
ਖਨੌਰੀ ਬਾਰਡਰ ਤੋਂ ਜਿੱਥੇ ਡੱਲੇਵਾਲ ਸਾਹਿਬ ਬੈਠੇ, ਉੱਥੋਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਤੁਹਾਨੂੰ ਦਿੱਕਤ ਆ ਸਾਰੀ।
ਅਸੀਂ ਵੀ ਸਵੇਰ ਦੇ
ਕੀ ਦਵਾ ਸਵੇਰ ਦੇ ਚਾਰ ਵਜੇ ਉੱਠੇ, ਦਸ ਮਿੰਟ ਲਾਉਣ ਦੇ, ਤੂੰ ਕਿਹੜਾ ਜਰਾ ਸਿਆਣਾ ਵਾ? ਕੋਈ ਨਹੀਂ, ਕੋਈ ਆ ਸਵੇਰ ਦੇ ਜਿਹੜੇ ਅ, ਕਿਸਾਨ ਗਰੁੱਪ ਦੇ ਵਿੱਚ ਪੈ ਰਹੇ ਸੀਗੇ, ਕਈ ਥਾਈਂ ਬਹੁਤ ਜ਼ਿਆਦਾ ਇਹ ਹੋ ਰਿਹਾ ਕਿ ਮੀਡੀਆ ਕਰਮੀਆਂ ਲੰਘਣ ਵੀ ਨਹੀਂ ਦਿੱਤਾ ਜਾ ਰਿਹਾ।
ਕੋਈ ਗੱਲ ਨਹੀਂ।
ਇੱਥੋਂ ਤੱਕ ਕਿ ਖਨੌਰੀ ਬਾਰਡਰ ਤੋਂ ਵੀ ਮੈਸੇਜ ਆਇਆ ਸੀ। ਆਹ ਆਏ ਬੈਠੇ ਨੇ, ਆਹ ਪਿੰਡ ਪਤਾ ਨਹੀਂ ਕਿਹੜਾ ਵਾ, ਬਨੂੜ ਦੇ ਕੋਲ।
ਤੇ ਮਾਜਰਾ ਵੀ ਆ ਪਿੰਡ।
ਤੇ ਕਿਹੜੀ ਜਥੇਬੰਦੀ ਕਿਹੜੀ ਆ? ਜਥੇਬੰਦੀ ਕਿਹੜੀ ਤੁਹਾਡੀ?
ਸਾਰੇ ਕਿਸਾਨਾਂ ਕੀ ਜਥੇਬੰਦੀ ਆ, ਸਾਰੇ ਕਿਸਾਨਾਂ ਗੱਲ ਆ ਬਾਈ, ਆਪਾਂ ਜਥੇਬੰਦੀ।
ਆਹ ਪੰਧੇਰ ਵਾਲਾ ਝੰਡਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ। ਤੇ ਆਹ ਬਾਈ ਜੀ, ਆਹ ਜਥੇਬੰਦੀ ਕਿਹੜੀ ਤੁਹਾਡੀ?
ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਬਾਈ ਮੈਂ।
ਚੜੂਨੀ ਵੱਲੋਂ?
ਹਾਂਜੀ ਹਾਂਜੀ।
ਤੇ ਇਹ ਜਥੇਬੰਦੀ ਚੜੂਨੀ ਦੇ ਨੇ, ਕਹਿੰਦੇ ਅਸੀਂ ਨਹੀਂ ਲੰਘਣ ਦੇਣਾ, ਜੋ ਮਰਜ਼ੀ ਕਰ ਲਓ। ਆਹ ਬਾਈ ਜੀ ਕਿਹੜਾ ਬਈ? ਵੀ ਚੜੂਨੀ ਦਾ ਹੀ?
ਹਾਂ।
ਠੀਕ ਹੈ।
ਅਸੀਂ ਬਾਈ ਸਾਰਾ
ਤੇ ਆਹ ਦੇਖੋ, ਇਹ ਪੰਧੇਰ ਦਾ ਝੰਡਾ ਵਾ। ਐਸਕੇਐਮ ਦੀ ਕਾਲ, ਐਸਕੇਐਮ ਨੇ ਕਿਹਾ ਵਾ ਨਾ, ਐਸਕੇਐਮ ਨੇ ਕਿਹਾ ਲੰਘਣ ਦੋ।
ਗੱਲ ਸੁਣ ਵੀਰ।
ਖਨੌਰੀ ਬਾਰਡਰ ਤੋਂ ਜਿੱਥੇ ਡੱਲੇਵਾਲ ਸਾਹਿਬ ਬੈਠੇ, ਉੱਥੋਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਤੁਹਾਨੂੰ ਦਿੱਕਤ ਆ ਸਾਰੀ।
ਅਸੀਂ ਵੀ ਸਵੇਰ ਦੇ
ਕੀ ਦਵਾ ਸਵੇਰ ਦੇ ਚਾਰ ਵਜੇ ਉੱਠੇ, ਦਸ ਮਿੰਟ ਲਾਉਣ ਦੇ, ਤੂੰ ਕਿਹੜਾ ਜਰਾ ਸਿਆਣਾ ਵਾ? ਕੋਈ ਨਹੀਂ, ਕੋਈ।
ਕੋਈ ਗੱਲ ਨਹੀਂ।